ਮੰਮੀ, ਮੈਂ ਸੋਚਦਾ ਆਹ ਮੱਝ ਆਪਾਂ ਵੇਚ ਦਈਏ।
ਕਿਹੜੀ ਖੁਸ਼ੀ 'ਚ?
ਰਾਤੀ ਐਪਲ ਵਾਲਿਆਂ ਨੇ 17 ਪ੍ਰੋ ਮੈਕਸ ਲਾਂਚ ਕਰਤਾ, ਆਹ ਵੇਚ ਕੇ ਆਪਣਾ ਨਵਾਂ ਆ ਜਾਣਾ।
ਆ ਡੰਡਾ ਦੀਂਹਦਾ ਨਾਸਾਂ 'ਚ ਤੈਨੂੰ ਤਾਂ, ਚੁੱਪ ਕਰਕੇ ਜਾ ਕੇ ਮੱਝ ਚੋ ਲਾ। ਘੱਲਾਂ ਤੈਨੂੰ ਐਪਲ ਵਾਲੇ ਸ਼ੋਰੂਮ 'ਚ।
ਗੁੱਗੂ, ਮਿਲ ਗਿਆ ਚਾਰਜਰ ਤੇ ਏਅਰਪੋਡ ਵੀ ਨਾਲ।
ਇਹ ਗੱਲ ਅਰਬੀ ਕਿੰਨੇ ਬਣਾਈ ਆ?
ਤੇਰੇ ਖੱਬੇ ਪਾਸੇ ਕਿ ਸੱਜੇ ਪਾਸੇ?
ਸਬਜ਼ੀ ਸਵਾਦ ਆ।
ਸਬਜ਼ੀ ਐ ਹੁਣ ਲੱਗਣ ਡਿਆ ਵੇਖ ਜਿਵੇਂ ਵੀ ਲੈਗ ਪੀਸ ਹੀ ਖਾਣ ਡਿਆ ਹੁਣ। ਹੁਣ ਲੱਗਾ ਅਰਬੀ ਦਾ ਤਾਂ ਸਵਾਦ ਹੀ।
ਆਹ ਲੈਗ ਪੀਸ ਖਾਣ ਡਿਆ ਈ, ਸਵੇਰੇ ਚਿਕਨ ਦਾ ਨਾਂ ਲਈ ਜਾਂਦਾ ਈ।
ਇਧਰ ਹੈਂਡ ਪੀਸ ਵੀ ਖਾਣਾ ਹੋਵੇ ਤੇ ਤੁਸੀਂ ਦੱਸਿਓ।
ਤੇਰੇ ਹੀ ਪੈਣਾ, ਦੇਣੇ ਤੂੰ ਹੀ ਆ।
ਪਿਆਰੀ ਜਿਹੀ ਲੱਗਦੀ ਆ, ਇਹਨੇ ਅੱਖ 'ਚ ਸਬਜ਼ੀ ਪਾ ਦੇਣੀ ਆ, ਇਹੋ ਜਿਹੀ ਅਰਬੀ ਮਾਰਦੀ ਹੁੰਦੀ ਐ ਕਰਕੇ ਅੱਖ 'ਚ ਜਦੋਂ ਬੋਲੇ। ਆ ਵੇਖ ਲੈ, ਕਰਤਾ ਨਾ ਕੰਮ ਉਹੀ। ਲਾ ਦੀ ਨਾ ਡੰਡ, ਮੇਰਾ ਧਿਆਨ ਭਟਕਾਤਾ ਖਾਂਦੇ ਖਾਂਦੇ ਦਾ। ਤੂੰ ਕੀ ਸਨੈਪਚੈਟ ਪਾਈ ਜਾਨਾ ਮੂੰਹ ਚੱਕ ਕੇ, ਉਹੀ ਗੱਲ। ਉੱਤੇ ਡੁੱਲ ਗਿਆ।
ਖਾਣਾ ਹੀ ਨਹੀਂ ਆਇਆ, ਇੰਨਾ ਵੱਡਾ ਹੋ ਗਿਆ, ਜਵਾਕਾਂ ਦਾ ਪਿਓ ਬਣਨਾ।
ਹਾਂ।
ਕਿਸੇ ਦਾ ਯੂਰਿਕ ਐਸਿਡ ਵੱਧ ਜਾਂਦਾ ਵਾ। ਪੀ ਵੀ ਜਾਂਦੀ।
ਟਿੱਡੀਏ ਜੀ ਹੈਂ, ਸਵੇਰੇ ਸਵੇਰੇ ਦੁਕਾਨ ਤੇ ਜਾਣ ਦਾ ਚੇਤਾ ਆ ਜਾਂਦਾ ਤੁਹਾਨੂੰ, ਸਕੂਲ ਜਾਣ ਦਾ ਚੇਤਾ ਨਹੀਂਗਾ, ਹੈਂ?
ਰਾਜੂ ਵੀਰੇ
ਲਓ ਵੀ, ਬੱਸ ਆ ਗਈ ਆ ਤੇ ਹਲੇ ਓਏ ਮੋੜਿਆ ਕਿ ਨਹੀਂ ਜਾਣਾ? ਤੇ ਫੇਰ ਓ ਵੇ, ਭੱਜ ਕੇ ਆ ਜਾ ਭਰਾਵਾ। ਓ ਏਕਮ ਤਗੜੀ, ਉਹ ਭੱਜ ਕੇ ਆ ਗਈ, ਵੇਖ ਲੈ, ਉੱਤੋਂ ਨਹੀਂ ਭੱਜਿਆ ਗਿਆ। ਬੱਸ ਹੋਈ ਪਈ ਆ। ਆ ਆਉਂਦੀ ਵੇਖ ਕਿਉਂ ਮੇਲਦੀ ਐ। ਜਾ ਭੱਜ ਕੇ ਬੈਗ ਚੱਕ ਕੇ ਲਿਆ, ਜਾਓ। ਆਹੋ। ਤੇਰੇ ਦਾਦੇ ਮੈਡਮਾਂ ਨੂੰ ਸਵੇਰੇ ਸਵੇਰੇ ਟਾਈਮ ਨਾਲ ਸਕੂਲ ਜਾਣ ਦੀ ਵੀ ਐ, ਦੁਕਾਨ ਤੇ ਜਾਂਦਾ ਏ। ਬਾਏ ਬਾਏ ਪ੍ਰਭਾ ਏ। ਐਡੀ ਢੀਠ ਕੋਈ ਨਹੀਂ, ਤੈਨੂੰ ਵੀ ਨਹੀਂ ਬੁਲਾਉਣਾ ਕਰਨਾ। Bye bye. ਹੈਂ? ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਲੇ ਨਹੀਂ ਚੱਕਦੇ ਉਹ। ਉਹ ਨਹੀਂ ਹਲੇ ਚੱਕਦੇ, ਹਲੇ ਤਾਂ ਉਹ ਕੱਸਣ ਹੀ ਡਏ ਹਲੇ ਤਾਂ, ਹਲੇ ਨਹੀਂ ਚੱਕਦੇ ਉਹ। ਨਹੀਂ ਵੀਰ, ਤੁਸੀਂ ਚਾਹ ਛਕੋ, ਤੁਹਾਡੇ ਹੀ ਮਸਾਂ ਐਨ ਪੂਰੇ ਹੋਣੇ ਆ ਤੇ ਤੁਸੀਂ ਮਸਾਂ ਪੂਰੀ ਕਰ ਲਓ ਆਪਦੇ ਆਪ ਨੂੰ ਚਾਹ ਤੇ ਫੇਰ ਹੀ ਸਾਨੂੰ ਦਿਓਗੇ। ਉਹ ਵੇਖੀਂ ਕਰੀ ਜਾਂਦਾ, ਕਹਿੰਦਾ ਇਹਨੇ ਕੱਲੇ ਨੇ ਟਰਾਲਾ ਆ ਜਾਣਾ। ਮੈਂ ਕੱਲਾ ਚਾਹ ਦੀ ਭਲਾ ਥਰਮੋਸ ਤਾਂ ਲੈ ਜੇ ਲੱਕੋਂ।
ਪਰ ਟਰਾਲਾ ਨਹੀਂ ਲੈ
ਟਰਾਲਾ ਦਾ ਔਖਾ ਹੀ ਆ ਕੰਮ, ਟਰਾਲਾ ਨਹੀਂ ਜਾਂਦਾ ਗੁਰੂ। ਆਵੇ ਠੇਕੇਦਾਰ ਨੂੰ ਲਾ ਛੱਡ ਇਹਨੂੰ। ਓਏ ਇਹਨੂੰ ਕਹੀਂ ਦੂਜੀ ਵੱਡੀ ਚੌੜੀ ਫੜਾ, ਜਿਹਦਾ ਮੂੰਹ ਚੌੜਾ ਹੋਵੇ ਵਾਹਵਾ, 1.5 ਕੁ ਫੁੱਟ ਚੌੜਾ ਮੂੰਹ ਵਾਲੀ। ਆਹੋ।
ਆਵੇ ਆਵੇ ਓਏ, ਫੇਰ ਨਹੀਂ ਕੰਮ ਹੁੰਦੇ।
ਨਹੀਂ, ਜਿੰਨੀ ਇਹਨੇ ਸਿਫਤ ਕੀਤੀ ਨਾ ਤੇਰੀ ਵੀਰ।
ਆ ਨਹੀਂ, ਵਾਕਈ ਟਰਾਲਾ ਦਾ।
ਹਾਂ, ਇਕੱਲੇ ਨੂੰ ਲਾ ਦੇਣਾ।
ਟਰਾਲਾ ਦਾ ਮੋਢਿਆਂ ਤੇ ਚੱਕ ਕੇ ਬੂਧਾ ਮਾਰ ਦੇ, ਕਹਿ ਰਿਹਾ ਜਿੰਨੀ ਤੇਰੀ ਸਿਫਤ ਕਰਤੀ ਆ ਤੇ।
ਸਹੀ ਗੱਲ ਹੈ।
ਬਾਹੂਬਲੀ ਬਣ ਜਾ। ਓਏ, ਦੇ ਸਕਦੇ ਆ ਵਿਆਹ ਤੋਂ ਪਹਿਲਾਂ ਦੀ ਸੂਰਤ।
ਜਿੱਦਣ ਨਿੱਕੇ ਦੀ ਅੰਗੇਜਮੈਂਟ ਸੀ।
ਸਹੀ ਗੱਲ ਕਿ ਨਹੀਂ ਐ ਮੰਨਾ ਲੈ, ਠੀਕ ਹੈ ਵੀ, ਆਓ ਚੈੱਕ।
ਲੈਣ ਤੇ ਭਰਾਵਾ ਉਹਨਾਂ ਨੂੰ ਥੱਲੇ ਆ ਜਾ ਆਪ, ਐਵੇਂ ਨਾ ਕਰ, ਠੀਕ ਆ ਨਾ? ਕੰਮ ਕਰਨ ਦੇ। ਗੋਲੂ ਫੇਰ ਹੀ ਆਊ ਤਾਂ ਜੇ ਉਹ ਥੱਲੇ ਆਊਗਾ। ਓਏ ਆ ਵੇ ਲਾ ਫਿਰ ਹੁਣ।
ਕੋਠੇ ਤੇ ਤਾਂ ਆਪਣੇ ਪਹਿਲੇ ਫਲੋਰ।
ਵੇ ਲਾ ਫਿਰ। ਹੈਂ, ਕਿਵੇਂ ਕਿਵੇਂ? ਦੁਬਾਰੇ ਕਰੀ, ਕੀ ਕਿਹਾ ਤਾਂ? ਆ ਵੇਲਾ ਕੀ ਅੱਖ ਜੀ ਮਾਰ ਕੇ ਕਹਿੰਦਾ ਹੈ ਤਾਂ ਡਿੱਕੇ ਜਾ, ਚੱਲ ਕੋਈ ਨਹੀਂ ਫੇਰ ਵੀ।
ਆ ਜਾਂਦਾ ਜੀ ਡਾਂ।
ਗੋਲੂ, ਤੂੰ ਤਾਂ ਨਹੀਂ ਮੀਟ ਖਾਂਦਾ ਸਾਰੀ ਉਮਰ ਆਪਦੇ।
ਬੁਖਾਰ ਤਾਂ ਨਹੀਂ, ਗੋਲੀਆਂ ਤੇਰੀਆਂ ਮੁੱਕ ਗਈਆਂ ਹੋਣੀਆਂ। ਹਾਂ।
ਇਹ ਸਾਰੀ ਗੋਲੀ ਗੈਂਗ ਹੀ ਕਿਉਂ ਲੱਗੀ ਸਾਡੇ ਕੱਲਾ ਦਰਸ਼ਨ ਤੋਂ ਬਿਨਾ? ਸਾਰੀ ਗੋਲੀ ਗੈਂਗ ਹੀ ਆ। ਇੱਕ ਗੈਂਗ ਆ ਉਹ ਕਿੱਧਰ ਲੁਕੀ ਜਾਂਦਾ? ਇੱਕ ਗੈਂਗ ਉਹ ਬਾਹਾਂ 10 15 ਦਿਨਾਂ ਬਾਅਦ- ਨਹੀਂ, 5 ਦਿਨ ਲੱਗ ਗਏ ਨਾ, ਨਹੀਂ 10 ਦਿਨ।
10 ਦਿਨ।
10 ਦਿਨ ਦੀ ਰੈਸਟ ਤੋਂ ਬਾਅਦ ਆਇਆ ਇੱਕ ਸਾਡੀ ਗੈਂਗ ਦਾ ਮੈਂਬਰ।
ਗੋਲੀ ਇੰਨੀ ਵੱਜੀ ਕਿ ਇੰਨੀ ਗੋਲੀ ਵੱਜੀ ਵੀ ਹਿੱਲਣ ਨਹੀਂ ਦਿੱਤਾ।
ਕਹਿੰਦਾ ਕਦੇ ਗੋਲੀ ਲਈ ਫਿਰਦੀ ਸੀ, ਕਦੇ ਗੋਲੀ ਲੈ ਗਈ ਆ। ਨਹੀਂ ਨਹੀਂ, ਉਹ ਗੱਲ ਸੱਚੀ ਹੋ ਗਈ, ਕਦੇ ਗੋਲੀ ਸਾਨੂੰ ਲਈ ਫਿਰਦੀ ਸੀ, ਅੱਜ ਗੋਲੀ ਨੇ ਸੁੱਟ ਲਿਆ।
ਸਹੀ ਗੱਲ, ਗੋਲੀ ਕਿਤੇ ਥਾਂ ਟਿਕਾਣੇ ਵੱਜ ਗਈ ਭੈਣ।
ਤੇ 9 ਦੇ ਨਿਊਟਨ ਦਿੱਤਾ ਗਿਆ, ਜ਼ਖਮ ਹੀ ਨਹੀਂ ਭਰੇ। ਠੀਕ ਆ, ਮਾਹੌਲ ਚਾਲ ਕਿਵੇਂ ਆ ਦੋਸਤੋ? ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ। ਹੁਣ ਗੋਲੀ ਦਾ ਖਹਿੜਾ ਜਮਾਂ ਹੀ ਛੱਡ ਦੇਣਾ ਬਾਈ ਆਪਾਂ।
ਓਨਲੀ ਪੋਸਟ ਪੂਕੀ ਪੂਕੀ ਪੂਕੀ।
ਪੂਕੀ ਦਾ ਤਾਂ ਪਿਓ ਨਹੀਂ ਲੱਗਦਾ, ਪੂਕੀ ਪੂਕੀ ਲਾਈ ਆ।
ਦਨਾਲੀ ਦਨਾਲੀ ਵਾਲੀ ਵੱਜਣੀ ਹੁਣ।
ਆ ਯਾਰ, ਗੋਲੀਆਂ ਨੇ ਤਾਂ ਦਿਮਾਗ ਹੀ ਚੱਕਤਾ ਨਾ।
ਆ ਵੇਲਾ, ਪ੍ਰੂਫ ਪ੍ਰੂਫ ਕੋਲੇ ਪਿਆ ਵਾ।
ਵਿਆਹ ਵਾ।
ਹਾਂ।
ਇਹ ਆ ਸਾਡੀ ਟੀਸ਼ਾ, ਇਹ ਆਈ ਜਲੰਧਰ ਆ। ਵੇਖਿਆ, ਗੁੱਸਾ ਬੜਾ ਕਰਦੀ ਆ, ਗੱਲ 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 ਤੇ ਰੁੱਛ ਜਾਨੀ। ਟੀਸ਼ਾ, ਐਦਾਂ ਨਾ ਕਰਿਆ ਕਰ। ਨਾਲ ਵੇਖ ਲਾ ਨੈਂਸੀ, ਤੂੰ ਵੀ ਇਹੋ ਹਾਲੀ ਆ। ਦੁਰ ਫਟੇ ਮੂੰਹ ਤੇਰਾ, ਕਿਵੇਂ ਗੱਲ ਪੈਂਦੀ ਆ। ਮਾਫੀ, ਸੌਰੀ ਸੌਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
Good morning.
Good morning ਕਿਹੜੇ ਟਾਈਮ ਦੀ ਤੇਰੀ?
ਇਹ ਟਾਈਮ ਕਿਹੜਾ ਹੈ? 12 ਵੱਜ ਕੇ 4 ਮਿੰਟ ਹੋਏ ਆ, 4 ਮਿੰਟ ਲੇਟ ਆ।
12 ਵਜੇ ਥੋੜਾ ਗੁੱਡ ਮਾਰਨਿੰਗ ਕਰੀਦੀ ਆ।
12 ਵਜੇ ਤੋਂ ਪਹਿਲਾਂ ਪਹਿਲਾਂ ਗੁੱਡ ਮਾਰਨਿੰਗ ਹੁੰਦੀ, 4 ਮਿੰਟ ਲੇਟ ਹੋਇਆ ਮੈਂ।
ਗੁੱਡ ਮਾਰਨਿੰਗ ਹੁੰਦੀ ਆ 6 ਵਜੇ, 7 ਵਜੇ ਜਾਂ 5 ਵਜੇ।
ਓ ਫੇਰ ਨਹੀਂ ਗੁੱਡ ਮਾਰਨਿੰਗ ਹੋਣੀ, ਉਹਨੇ ਵਜੇ ਤਾਂ ਗੁੱਡ ਨਾਈਟ ਹੁੰਦੀ ਆ ਆਪਣੀ।
ਜਦੋਂ ਬਾਬਾ।
ਬੋਲਦੇ ਕਿ ਨਹੀਂ?
ਮੋਟਾ ਹੀ ਬਹੁਤ ਹੈਗਾ ਬੀਬੀ, ਮੈਂ ਤਾਂ ਜਿਮ ਸ਼ੁਰੂ ਕਰਨੀ ਪੈਣੀ ਆ।
ਕੋਈ ਨਹੀਂ।
ਹਾਏ ਹਾਏ, ਗੱਡਾ ਮੂੰਹ।
ਘਰੇ ਜਿੰਮ ਲਾ, ਘਰੇ ਕੰਮ ਕਰਦਾ, ਜਿੰਮ ਜਿੰਮ ਆ।
ਹੁਣ ਜਿਮ ਸ਼ਹਿਰ ਲਾਉਣੀ ਜਿਮ।
ਕਈ ਕਈ ਵਾਹ ਇੱਥੇ।
ਸ਼ਹਿਰ ਪ੍ਰੋਪਰ ਡਾਈਟ।
ਕਈ ਵਾਹ ਉੱਥੇ, ਨਾਲੇ ਸਬਜ਼ੀ ਲਾ।
ਇਹ ਆ ਦੂਜੇ ਪਾਸੇ ਤੁਰ ਪੈਂਦੇ ਤੁਸੀਂ।
ਤੇਰੀ gym.
If you don't mind, please stop it.
ਸਰੀਰ ਤੇਰਾ ਹਜੇ ਸਰੀਰ ਤੇਰਾ ਪਤਲਾ ਹੋ ਜਾਣਾ।
Not everybody. ਸਤਿ ਸ੍ਰੀ ਅਕਾਲ। ਇੱਕ ਭੈਣ ਜੀ ਉਹ ਲੰਘ ਗਏ, ਉਹ ਲੰਘ ਗਏ, ਉਹ ਜਾਂਦੀ ਭੈਣ ਜੀ।
ਟਾਈਮ ਤੇ ਘਰੇ ਨਹੀਂ ਵੜਦਾ ਤੇ।
ਭੈਣ ਜੀ ਦਾ ਗੁੱਸੇ ਹੋਏ ਫਿਰਦੇ ਆ। ਭੈਣ ਜੀ ਦਾ ਮੂੰਹ ਬਣਾਈ ਫਿਰਦੇ ਆ ਵੱਡੇ ਭੈਣ ਜੀ ਨਾਲ ਸਾਡੇ। ਕਿਉਂ ਮੂੰਹ ਬਣਾਈ ਫਿਰਦੇ ਭੈਣ ਜੀ?
ਤੂੰ ਟਾਈਮ ਨਾਲ ਘਰ ਨਹੀਂ ਆਉਂਦਾ।
ਲੈ, ਟਾਈਮ ਨਾਲ ਘਰ ਆ ਗਿਆ ਬੀਬੀ, 4 ਮਿੰਟ ਲੇਟ ਆ। ਸਵੇਰੇ ਸਵੇਰੇ ਘਰ ਆ ਗਿਆ ਵਾਂ। 12 ਵਜੇ ਤੋਂ ਪਹਿਲਾਂ ਪਹਿਲਾਂ ਸਵੇਰ ਹੁੰਦੀ ਆ। ਚਲੋ ਓਕੇ, ਸਤਿ ਸ੍ਰੀ ਅਕਾਲ।
ਅੱਜ ਤਾਂ ਦੂਰ ਚੱਲੇ ਕਿਤੇ ਦੂਰ। ਦੋਵੇਂ ਮਾਂ ਪੁੱਤ ਅੱਜ ਤਾਂ ਪੂਰੇ ਤਿਆਰ ਤਿਰ ਹੋ ਗਏ ਹੈ। ਮੈਂ ਨਹੀਂ ਤੁਹਾਡੇ ਨਾਲ ਜਾਣਾ। ਪਰਸ ਮੰਮੀ ਪੁਰਾਣਾ ਚੱਕੀ ਫਿਰਦੀ ਆ, ਇੰਨੇ ਪਰਸ ਮੰਮੀ ਤੈਨੂੰ ਲਿਆ ਕੇ ਦਿੱਤੇ ਹੈਂ। ਕਿਵੇਂ ਇਹਦੇ ਟੇਸ਼ਨ ਮੇਜਰ ਨਹੀਂ ਲੋਟ ਆਉਂਦੇ ਕੁੜੀਆਂ ਨਾਲ ਵਾਧੇ ਦੇ ਨਖਰੇ। ਮੰਮੀ ਵੇਖ ਉਤਰ ਲੈ ਕਿਆ ਮੈਂ ਕੋਈ ਨਹੀਂ ਘਰ ਸਾਂਭ ਲੂੰ ਆਪੇ। ਜਾ, ਸੂਰਜ ਪੈ ਰਿਹਾ ਇੱਧਰ ਸੇ।
ਤੇਰਾ ਤਾਂ ਕੋਈ ਯਕੀਨ ਨਹੀਂਗਾ।
ਹੈ?
ਤੇਰਾ ਤਾਂ ਕੋਈ ਯਕੀਨ ਨਹੀਂਗਾ।
ਕਿਆ?
ਖੁੱਲੇ ਬੂਹੇ ਛੱਡ ਕੇ ਤੁਰ ਜਾਣਾ, ਕਿਸੇ ਨੂੰ ਫੋਨ ਆ ਗਿਆ ਕਿਸੇ ਦਾ ਤੇ।
ਇਹਨਾਂ ਨੂੰ ਬਾਹਲੀ ਛੇਤੀ ਨਹੀਂ ਹੈ। ਆਪਾਂ ਦੋਵਾਂ ਨੂੰ ਘਰੇ ਛੱਡ ਜਾਂਦੇ ਬੀਬੀ ਹਨਾ।
ਆਪਾਂ ਵੀ ਜਾਵਾਂਗੇ।
ਹੈ?
ਆਪਾਂ ਵੀ ਜਾਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਜਾਵਾਂਗੇ।
ਚਲੋ।
ਆਪਾਂ ਕੱਲ੍ਹ ਨੂੰ ਜਾਵਾਂਗੇ।
ਤੁਸੀਂ ਵੇਖੀ ਚੱਲੋ। ਹਾਂਜੀ, ਤੁਸੀਂ ਵੇਖ ਵੇਖ ਕੇ ਰੱਜੋ।
ਅਸੀਂ ਬਰਗਰ ਫੜ ਕੇ ਵੀ ਅਸੀਂ ਆਏ ਮਾਰਨੇ ਆ ਫਿਰ ਬਰਗਰ ਵੀ ਅਸੀਂ।
ਮੂੰਹ 'ਚ ਪਾਣੀ ਆਈ ਜਾਂਦਾ। ਪਹਿਲਾਂ ਕਹਿੰਦਾ ਮੈਗੀ ਖਾਣੀ ਨਹੀਂ, ਹੁਣ ਕਿਵੇਂ ਮੂੰਹ ਐਨੂੰ ਕੀਤੇ ਸਾਡੀ ਮੈਗੀ ਵੱਲ।
ਪੁੱਛਿਆ ਹੀ ਨੀ ਤੁਸੀਂ।
ਉਹ ਲੈ ਦੱਸੀ, ਪੁੱਛਿਆ ਹੀ ਨਾ। ਬੜੀ ਸਵਾਦ ਮੈਗੀ। ਰਿਹਾ ਨਹੀਂ ਗਿਆ, ਉਹ ਚੱਕ ਲੈ।
ਲਾਓ ਨੀ ਇੱਕ ਇੱਕ ਚਮਚਾ। ਨਹੀਂ, ਲਾ ਲਓ, ਖਾ ਲਓ। ਤੁਸੀਂ ਨਹੀਂ ਖਾਣੀ? ਗਰਮ ਨਾ ਹੋਵੇ ਤਾਂ ਚਾਵਲ ਖਾਣੇ।
ਇਹ ਤਾਂ ਫਿਰ ਐਵੇਂ ਹੀ ਆ।